ਕਮੈਂਟ ਬਹੁਤ ਜਣਿਆਂ ਦੇ ਆਉਂਦੇ ਆ ਜੀ, ਬੇਬੀ ਕਦੋਂ ਆ ਰਿਹਾ ਜੀ?
ਕਿੰਨੇ ਕੁ ਰਹਿ ਗਏ? ਇੱਕ।
ਕੱਲੇ ਚੱਲੇ ਆ ਸ਼ਹਿਰ ਕੋਨ, ਪਹਿਲਾਂ ਹੀ ਨਹਾ ਧੋ ਲਏ। ਝਾੜੂ ਲਾਉਂਦਿਆਂ ਦਾ, ਸਫਾਈ ਕਰਦਿਆਂ ਦਾ ਸਾਹ ਚੜ੍ਹ ਗਿਆ ਜੀ।
ਤੇ ਆਹ ਮੁੰਡੇ ਨੇ ਜਾਣਾ ਸੀ ਵਿਚਾਰੇ ਨੇ, ਫੋਨ ਕਰਾਇਆ ਸਹੀ, ਪਰ ਹੁਣ ਇਹ ਵੇਟ ਕਰ ਰਿਹਾ ਵੀ ਮੈਂ ਕਿਵੇਂ ਜਾਵਾਂ। ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਪਿਆਰੇ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਕੱਲ੍ਹ ਆਪਾਂ ਇੱਕ ਵਲੌਗ ਪਾਇਆ ਜੀ, ਉਸ ਵਲੌਗ ਤੇ ਇੰਨੇ ਪਿਆਰੇ ਪਿਆਰੇ ਕਮੈਂਟ ਆਏ ਕਿ ਮੈਥੋਂ ਰਿਹਾ ਨਹੀਂ ਗਿਆ। ਮੈਂ ਕਿਹਾ ਵੀ ਚਲੋ ਅੱਜ ਦਾ ਜਿਹੜਾ ਵਲੌਗ ਸ਼ੂਟ ਕਰਦੇ ਹਾਂ, ਉਹ ਵਲੌਗ ਦੇ ਵਿੱਚ ਜਿਹੜੇ ਕੱਲ੍ਹ ਪਿਆਰੇ ਪਿਆਰੇ ਕਮੈਂਟ ਆਏ, ਆਪਾਂ ਉਹਨਾਂ ਦੇ ਰਿਪਲਾਈ ਦੇਵਾਂਗੇ ਤੇ ਨਾਲੇ ਆਪਣੇ ਸਾਰੇ ਪਿਆਰੇ ਦਰਸ਼ਕਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਆਪਾਂ ਦਿਖਾਵਾਂਗੇ ਵੀ ਇੰਨੇ ਪਿਆਰੇ ਪਿਆਰੇ ਕਮੈਂਟ ਤੁਸੀਂ ਹੀ ਕੀਤੇ ਹੋਏ ਆ। ਤੇ ਅੱਜ ਦਾ ਵਲੌਗ ਕੁਛ ਰਵੇਗਾ ਖਾਸ, ਕਿਉਂਕਿ ਅੱਜ ਦਾ ਵੀ ਆਪਾਂ ਦਿਖਾਵਾਂਗੇ ਤੁਹਾਨੂੰ ਹਨਾ ਡੇ ਦਾ ਪ੍ਰੋਸੈਸ ਕੀ ਕੁਛ ਹੋ ਰਿਹਾ। ਜਿਵੇਂ ਤੁਸੀਂ ਸਪੋਜ਼ ਕਰੋ ਵੀ ਹੁਣ ਮਾਰਨਿੰਗ ਦਾ ਟਾਈਮ ਆ, ਤਕਰੀਬਨ 9 ਕੁ ਵਜੇ ਹੋਏ ਆ ਤੇ ਆਪਾਂ ਚੱਕਿਆ ਆਪਣਾ ਕੈਮਰਾ, ਲਗਾਇਆ ਮਾਈਕ ਤੇ ਆਪਾਂ ਕਰਨ ਲੱਗ ਗਏ ਜੀ ਵਲੌਗ ਸ਼ੂਟ। ਤੇ ਮੈਡਮ ਜੀ ਕਰ ਰਹੇ ਆ ਜੀ ਕੰਮਕਾਰ। ਤੇ ਹੁਣ ਮੈਂ ਕੈਮਰਾ ਬੈਕ ਕਰਕੇ ਤੁਹਾਨੂੰ ਬਾਕੀ ਦਾ ਵਲੌਗ ਦਿਖਾਉਣਾ ਜੀ। ਤੇ ਇਹ ਸਾਡੀ ਖੜੀ ਹੋਈ ਆ ਜੀ ਕੱਟੀ, ਜਿਸ ਨੂੰ ਕਿ ਪਤਾ ਲੱਗ ਗਿਆ ਕਿ ਹੁਣ ਹੋ ਰਿਹਾ ਵਲੌਗ ਸ਼ੂਟ, ਤੇ ਇਹਨੇ ਚੱਕ ਲਿਆ ਕੰਨ ਉਦੋਂ ਹੀ। ਹਾਂਜੀ, ਕੁਛ ਕਹਿਣਾ? ਸਤਿ ਸ੍ਰੀ ਅਕਾਲ ਕਹਿ ਦੇ। ਸਤਿ ਸ੍ਰੀ ਅਕਾਲ ਜੀ। ਆ ਲਓ ਜੀ, ਕੰਨ ਮਾਰ ਕੇ ਇਸ਼ਾਰਾ ਦਿੱਤਾ ਵੀ ਸਤਿ ਸ੍ਰੀ ਅਕਾਲ। ਤੇ ਆਜੋ ਫਿਰ ਹੁਣ ਆਪਾਂ ਚੱਲਦੇ ਆਂ ਜੀ ਅੱਗੇ, ਅੱਗੇ ਚੱਲ ਕੇ ਵੇਖਦੇ ਆਂ ਕਿ ਮੈਡਮ ਜੀ ਕੀ ਰੰਗ ਭਾਗ ਲਾਈ ਜਾਂਦੇ ਆ ਹਨਾ। ਲਓ ਜੀ, ਆਹ ਫਿਰਦੇ ਮੈਡਮ ਜੀ ਚੱਕ ਕੇ ਵੋਕਰ, ਵੋਕਰ ਮਾਰੀ ਜਾਂਦੇ ਆ। ਤੇ ਲਓ ਜੀ, ਮਿਲੋ ਮੈਡਮ ਜੀ ਨੂੰ। ਮਾਈਕ ਦੇ ਦਈਏ।
I love you.
Love you. ਤੇ ਲਓ ਜੀ।
ਫਲਾਵਰ ਤੇ ਲਓ।
ਆਹ ਦੇਖੋ, ਸਵੇਰੇ ਸਵੇਰੇ ਕੀ ਦਿੱਤਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੁਹਾਡੇ ਪਿਆਰ ਸਦਕਾ ਤੁਸੀਂ ਸਾਰੇ ਇੰਨਾ ਸਾਰਾ ਪਿਆਰ ਦੇ ਰਹੇ ਹੋ ਨਾ, ਤੇ ਅਸੀਂ ਜਿਹੜਾ ਵਲੌਗ ਬਣਾਉਣਾ ਡੇਲੀ ਸਟਾਰਟ ਕੀਤਾ ਹੋਇਆ ਜੀ। ਤੇ ਹੁਣ ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ ਤੇ ਤੁਸੀਂ ਵੀ ਆਪਣੀ ਜ਼ਿੰਮੇਵਾਰੀ ਨਿਭਾਇਓ ਜੇ ਸਾਡੇ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੇ ਲਈ। ਹੋਰ ਦੱਸੋ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਤੇ ਜਿਹੜਾ ਮੌਸਮ ਆ ਜੀ ਹੁਣ ਵਧੀਆ ਹੁੰਦਾ ਜਾ ਰਿਹਾ, ਠੰਡਾ ਹੁੰਦਾ ਜਾ ਰਿਹਾ। ਤੇ ਤੁਸੀਂ ਵੀ ਦੱਸਿਓ ਜੀ ਰਾਤ ਕਿੱਥੇ ਕਿੱਥੇ ਬਾਰਿਸ਼ ਹੋਈ ਸੀ? ਸਾਡੇ ਤਾਂ ਇੱਥੇ ਬਾਰਿਸ਼ ਹੋਈ ਸੀ ਜੀ। ਬਾਕੀ ਜੀ ਗਰਮੀ ਹੁਣ ਘਟ ਰਹੀ ਆ ਤੇ ਮੌਸਮ ਆ ਜਿਹੜਾ ਠੰਡਾ ਆ ਰਿਹਾ। ਤੇ ਸਾਰਿਆਂ ਨੂੰ ਹੁੰਦਾ ਸੀ ਨਾ ਗਰਮੀ ਬਹੁਤ ਪੈ ਰਹੀ ਆ, ਬਹੁਤ ਪੈ ਰਹੀ ਆ। ਬਾਕੀ ਤੁਸੀਂ ਆਪਣਾ ਫਰਜ਼ ਨਿਭਾਇਆ ਜੀ। ਜਿਹੜੀ ਸਾਡੀ ਕੱਲ੍ਹ ਵਾਲੀ ਆ ਵਲੌਗ ਆ ਜੀ, ਬਹੁਤ ਵਧੀਆ ਚੱਲਿਆ ਜੀ ਤੇ ਉਹਦੇ ਤੇ ਬਹੁਤ ਪਿਆਰੇ ਪਿਆਰੇ ਕਮੈਂਟ ਆਏ ਜੀ। ਅਸੀਂ ਅੱਜ ਸਾਰੇ ਕਮੈਂਟਾਂ ਦਾ ਰਿਪਲਾਈ ਕਰਾਂਗੇ ਜੀ। ਬਾਕੀ ਤੁਸੀਂ ਕਮੈਂਟ ਕਰਦੇ ਰਹੋ ਜੀ, ਅਸੀਂ ਆਪਣਾ ਫਰਜ਼ ਨਿਭਾਉਂਦੇ ਰਵਾਂਗੇ। ਹਾਂਜੀ, ਸਵੇਰ ਦਾ ਟਾਈਮ ਆ ਜੀ, ਤੁਹਾਨੂੰ ਪਤਾ ਹੋਣਾ ਜੀ, ਪਹਿਲਾਂ ਆਪਾਂ ਸਫਾਈ ਕਰ ਰਹੇ ਹਾਂ ਜੀ, ਫਿਰ ਉਸ ਤੋਂ ਬਾਅਦ ਆਪਾਂ ਜੀ ਰੂਮ ਦੀ ਸਫਾਈ ਕਰਾਂਗੇ, ਫਿਰ ਆਪਾਂ ਖਾਣਾ ਵਗੈਰਾ ਬਣਾਵਾਂਗੇ ਜੀ। ਤੇ ਬਾਕੀ ਕਹਿੰਦੇ ਨੇ ਜੀ, ਮੈਨੂੰ ਸਾਰੇ ਕਮੈਂਟ ਕਰਕੇ ਕਹਿੰਦੇ ਨੇ ਤੁਸੀਂ ਕੰਮ ਕਰਿਆ ਕਰੋ ਵੱਧ ਤੋਂ ਵੱਧ ਜੀ, ਕਿਉਂਕਿ ਡਿਲੀਵਰੀ ਟਾਈਮ ਆ ਜਿਹੜਾ ਆਪਣਾ ਨੇੜੇ ਆ ਰਿਹਾ ਜੀ। ਕਮੈਂਟ ਬਹੁਤ ਜਣਿਆਂ ਦੇ ਆਉਂਦੇ ਆ ਜੀ, ਬੇਬੀ ਕਦੋਂ ਆ ਰਿਹਾ ਜੀ? ਬੇਬੀ ਬਸ ਥੋੜੇ ਕੁ ਦਿਨਾਂ ਤੱਕ ਆ ਰਿਹਾ ਜੀ। ਤੇ ਹੁਣ ਆਪਾਂ ਜਿਹੜੀ ਬੋਕਰ ਆ ਫੇਰ ਦਿੱਤੀ ਹੈ ਵਿਹੜੇ ਵਿੱਚ, ਤੇ ਹੁਣ ਆਪਾਂ ਰੂਮ ਦੀ ਸਫਾਈ ਕਰਾਂਗੇ ਜੀ, ਉਸ ਤੋਂ ਬਾਅਦ ਆਪਾਂ ਬਣਾਵਾਂਗੇ ਖਾਣਾ।
ਤੇ ਅਸੀਂ ਆਪਣਾ ਡੇਲੀ ਰੂਟੀਨ ਦਾ ਜਿਹੜਾ ਰੂਟੀਨ 'ਚ ਕੀ ਕਰਦੇ ਹਾਂ ਜੀ, ਅਸੀਂ ਡੇਲੀ ਦਾ ਵਲੌਗ ਹੁਣ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ ਜੀ। ਆਹ ਦੇਖੋ ਜੀ, ਅਕਸਰ ਹੀ ਘਰਾਂ ਦੇ ਵਿੱਚ ਜਿਹੜਾ ਸੁਬਹ ਸੁਬਹ ਖਲਾਰਾ ਖਿਲਰਿਆ ਹੁੰਦਾ ਜੀ। ਬਾਕੀ ਖਲਾਰਾ ਤਾਂ ਸਾਰਿਆਂ ਦੇ ਘਰਾਂ ਵਿੱਚ ਹੁੰਦਾ, ਸਾਡੇ ਵੀ ਹੈਗਾ। ਹੁਣ ਅਸੀਂ ਸਫਾਈ ਕਰਾਂਗੇ, ਰੂਮ ਨੂੰ ਵਧੀਆ ਬਣਾਵਾਂਗੇ ਜੀ, ਫਿਰ ਤੁਹਾਨੂੰ ਦਿਖਾਵਾਂਗੇ ਜੀ ਅਸੀਂ ਰੂਮ ਦੀ ਸਫਾਈ ਕਿਵੇਂ ਕੀਤੀ ਹੈ ਜੀ।
ਤੇ ਲਓ ਜੀ, ਕਮਰੇ ਦੀ ਹੋ ਚੁੱਕੀ ਹੈ ਸਫਾਈ ਤੇ ਇੱਧਰ ਪੈ ਗਏ ਆ, ਕਹਿੰਦੇ ਵੀ ਥੱਕ ਗਏ ਹੁਣ। ਕੀ ਹੋ ਗਿਆ, ਥੱਕ ਗਏ?
ਹਾਂਜੀ, ਝਾੜੂ ਲਾਉਂਦਿਆਂ ਦਾ, ਸਫਾਈ ਕਰਦਿਆਂ ਦਾ ਸਾਹ ਚੜ੍ਹ ਗਿਆ ਜੀ। ਇਸ ਲਈ ਆਪਾਂ ਥੋੜ੍ਹਾ ਜਿਹਾ ਰੈਸਟ ਕਰਨ ਲੱਗ ਗਏ, ਕਿਉਂਕਿ ਪ੍ਰੈਗਨੈਂਸੀ ਦੇ ਟਾਈਮ ਇੱਕਦਮ ਲਗਾਤਾਰ ਵੀ ਕੰਮ ਨਹੀਂ ਹੁੰਦਾ ਜੀ। ਤਾਂ ਕਰਕੇ ਫਿਰ ਆਪਾਂ ਸੋਚਿਆ ਥੋੜ੍ਹਾ ਜਿਹਾ ਸਾਹ ਲੈ ਲਈਏ ਜੀ। ਉਸ ਤੋਂ ਬਾਅਦ ਜਿਹੜੇ ਆਪਣੇ ਬਰਤਨ ਇਕੱਠੇ ਕੀਤੇ ਪਏ ਆ ਜੀ, ਬਰਤਨ ਸਾਫ਼ ਕਰਾਂਗੇ। ਤੇ ਫਿਰ ਸਿੱਧੂ ਸਾਹਿਬ ਜੀ ਕਹਿੰਦੇ ਭੁੱਖ ਵੀ ਬੜੀ ਲੱਗੀ ਪਈ ਆ, ਤੇ ਫਿਰ ਉਹਨਾਂ ਨੂੰ ਗਰਮ ਗਰਮ ਪਰੌਂਠੇ ਲਾਹ ਕੇ ਦੇਵਾਂਗੇ ਜੀ। ਤੇ ਸਫਾਈ ਹੁਣ ਆਪਣੀ ਹੋ ਚੁੱਕੀ ਆ ਆਲਮੋਸਟ।
ਆ ਕੀ ਹੋ ਰਿਹਾ?
ਇਹ ਹੋ ਰਿਹਾ ਜੀ ਹੇਅਰ ਸਟਾਈਲ। ਤੁਹਾਨੂੰ ਵੈਸੇ ਕੀ ਪਤਾ ਹੇਅਰ ਸਟਾਈਲ ਦਾ, ਤੁਸੀਂ ਕਿਹੜਾ ਹੇਅਰ ਸਟਾਈਲ ਕਰਨਾ ਹੁੰਦਾ ਹੈ ਨਾ। ਇਹ ਸਾਡੇ ਕੁੜੀਆਂ ਦੇ ਸ਼ੌਂਕ ਹੁੰਦੇ ਹੇਅਰ ਸਟਾਈਲ ਕਰਾਉਣੇ, ਹੇਅਰ ਸਟਾਈਲ ਕਰਨੇ। ਇਹ ਹੋ ਰਹੇ ਆ ਜੀ ਰੋਲ, ਇਹ ਸਾਡੀ ਕਿਊਟ ਪਰੀ ਦੇ, ਕਿਉਂਕਿ ਇਹ ਜਾਂਦੇ ਆ ਜੀ ਕਾਲਜ ਤੇ ਫਿਰ ਮੇਰਾ ਲਹੂ ਪੀਂਦੇ, ਕਹਿ ਦਿੰਦੇ ਹੇਅਰ ਸਟਾਈਲ ਕਰੋ ਸਾਡੇ, ਹਨਾ ਜੀ। ਇਹ ਦੂਜੀ ਵੱਡੀ ਪਰੀ ਹੈ ਜੀ ਸਾਡੀ, ਉਹ ਵਾਲੀ ਨੰਨੀ ਪਰੀ ਨਹੀਂ, ਉਹ ਸਾਡੀ ਹਜੇ ਨੰਨੀ ਪਰੀ ਆ।
ਤੇ ਲਓ ਜੀ, ਹੁਣ ਆਪਣੇ ਵਾਸਤੇ ਬਣ ਰਹੇ ਜੀ ਗਰਮਾ ਗਰਮ ਪਰੌਂਠੇ। ਕੈਮਰਾ ਬੈਕ ਕਰਕੇ ਦਿਖਾਊਂਗਾ ਤੁਹਾਨੂੰ ਮੈਂ ਫਰੰਟ ਦੇ ਨਾਲ। ਆਹ ਦੇਖੋ ਜੀ, ਹੁਣ ਆਪਣੇ ਵਾਸਤੇ ਬਣ ਰਹੇ ਆ ਜੀ ਗਰਮਾ ਗਰਮ ਪਰੌਂਠੇ ਤੇ ਨਾਲ ਇੱਕ ਹੋਰ ਚੀਜ਼ ਦੇਖੋ, ਦੇਖੀ ਜਾ ਰਹੀ ਹੈ ਫਿਲਮ।
ਵੱਡੀ ਕਰੋ।
ਭੁੱਖ ਵੀ ਜਿਹੜੀ ਬਹੁਤ ਜ਼ਿਆਦਾ ਲੱਗੀ ਪਈ ਸੀ। ਕਿੰਨੇ ਕੁ ਰਹਿ ਗਏ? ਇੱਕ। ਫਿਲਮ ਕਿਹੜੀ ਚੱਲੀ ਜਾਂਦੀ ਹੈ?
ਫਿਲਮ ਚੱਲੀ ਜਾਂਦੀ ਹੈ PhD, ਪਿਆਰ ਹੈ ਡਰਾਮਾ। ਇਹ ਫਿਲਮ ਬਹੁਤ ਸੋਹਣੀ ਹੈ ਜੀ, ਸਾਰੇ ਜਣੇ ਜ਼ਰੂਰ ਦੇਖਿਓ ਜੀ। ਕਮੇਡੀ ਵੀ ਹੈ ਜੀ, ਸੀਰੀਅਸ ਵੀ ਹੈ ਜੀ।
ਕਿਹੜੀ ਫਿਲਮ ਹੈ?
PhD, ਪਿਆਰ ਹੈ ਡਰਾਮਾ।
ਅੱਛਾ।
ਇੱਕ ਵਾਰ ਜ਼ਰੂਰ ਵੇਖਿਓ ਜੀ ਫਿਲਮ ਤੇ ਕਮੈਂਟ ਕਰਕੇ ਦੱਸਿਓ ਜੀ ਫਿਲਮ ਤੁਹਾਨੂੰ ਕਿੱਦਾਂ ਦੀ ਲੱਗੀ।
ਚੱਲ ਫਿਰ ਬਣਾ ਜਲਦੀ ਜਲਦੀ ਰੋਟੀ, ਭੁੱਖ ਬਹੁਤ ਲੱਗੀ ਪਈ ਆ।
ਦੇਖੋ ਦੇਖੋ ਸਿੱਧੂ ਸਾਹਿਬ ਦੇ ਕੰਮ। ਕੱਲੇ ਚੱਲੇ ਆ ਸ਼ਹਿਰ ਕੋਨ, ਪਹਿਲਾਂ ਹੀ ਨਹਾ ਧੋ ਲਏ, ਮੈਂ ਹੀ ਨਾਲ ਜਾਣਾ।
ਮੈਂ ਲੈ ਕੇ ਨਹੀਂ ਆਣਾ, ਮੈਂ ਜਾਊਂ ਕੱਲਾ।
ਨਾ ਨਾ, ਮੈਂ ਹੀ ਜਾਣਾ ਈ, ਮੈਂ ਨਹਾਉਣਾ ਵੀ ਨਹੀਂ, ਮੈਂ ਸਿਰ ਵੀ ਨਹੀਂ ਵਾਹੁਣਾ, ਆਈਂ ਨਾਲ ਜਾਣਾ।
ਮੈਂ ਕੱਲਾ ਹੀ ਜਾ ਰਿਹਾ, ਤੂੰ ਕਿਤੇ ਨਹੀਂ ਜਾ ਰਹੀ।
ਜਾਣਾ ਮੈਂ ਤਾਂ ਨਾਲ। ਇਹ ਚੱਲੇ ਕਿਸੇ ਖਾਸ ਬੰਦੇ ਨੂੰ ਮਿਲਣ, ਮੈਨੂੰ ਕਿਹੜਾ ਦੱਸ ਕੇ ਚੱਲੇ ਵੈਸੇ।
ਆਪਾਂ ਵਲੌਗ ਦੇ ਵਿੱਚ ਤੁਹਾਨੂੰ ਦਿਖਾ ਦਾਂਗੇ ਆਪਾਂ ਕਿਹਨੂੰ ਮਿਲਣ ਚੱਲੇ ਆ ਤੇ ਕਿਹਨੂੰ ਮਿਲ ਕੇ ਆਏ ਆ। ਸੋ ਮਿਲਦੇ ਆ ਨੈਕਸਟ ਟੇਕ 'ਚ।
ਤੇ ਹਾਂਜੀ ਦੋਸਤੋ, ਹੁਣ ਅਸੀਂ ਆ ਚੁੱਕੇ ਸੀ ਮੁਕਤਸਰ ਕੋਟਕਪੂਰਾ ਰੋਡ ਤੇ ਸ਼ਹਿਰ, ਤੇ ਅਚਾਨਕ ਜਿਹੜੀ ਇੱਥੇ ਬਾਰਿਸ਼ ਬਹੁਤ ਜ਼ਿਆਦਾ ਹੋਣ ਲੱਗ ਗਈ। ਤੇ ਤੁਹਾਨੂੰ ਮੈਂ ਦਿਖਾਉਣਾ ਵੀ ਬਾਰਿਸ਼ ਜਿਹੜੀ ਇੰਨੀ ਜ਼ਿਆਦਾ, ਪਾਣੀ ਬਹੁਤ ਜ਼ਿਆਦਾ ਖੜ ਚੁੱਕਿਆ ਹਨਾ। ਤੇ ਮੈਂ ਕੈਮਰਾ ਬੈਕ ਕਰਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ। ਲਓ ਜੀ ਦੇਖੋ, ਆਹ ਖੜੀ ਆਪਣੀ ਬਾਈਕ ਤੇ ਪਾਣੀ ਦੇਖੋ ਵੀ ਕਿੰਨਾ ਕਿੰਨਾ ਹੋ ਚੁੱਕਿਆ। ਬਾਰਿਸ਼ ਜਿਹੜੀ ਬਹੁਤ ਜ਼ਿਆਦਾ ਬਾਰਿਸ਼ ਆ ਗਈ ਸੀ, ਤਕਰੀਬਨ ਅੱਧਾ ਘੰਟਾ ਹੋ ਚੁੱਕਿਆ ਜੀ ਇਸ ਬਾਰਿਸ਼ ਨੂੰ ਪੈਂਦੇ ਹੋਇਆ। ਚੰਗਾ ਰਹਿ ਗਿਆ ਕਿ ਮੈਂ ਮੈਡਮ ਜੀ ਨੂੰ ਲੈ ਕੇ ਨਹੀਂ ਆਇਆ, ਮੈਂ ਇਕੱਲਾ ਹੀ ਆਇਆ। ਤੇ ਆਹ ਦੇਖੋ, ਆਹ ਜਦੋਂ ਗੱਡੀਆਂ ਆਉਂਦੀਆਂ ਪਾਣੀ ਦੀਆਂ ਛੱਲਾਂ ਵੱਜਦੀਆਂ। ਤੇ ਉਧਰੋਂ ਆਪਾਂ ਪਾਏ ਹੋਏ ਆ ਜੀ ਬੂਟ। ਮੈਨੂੰ ਤਾਂ ਸਮਝ ਨਹੀਂ ਆਉਂਦੀ ਅੱਜ ਬੂਟਾਂ ਦਾ ਕੀ ਹਾਲ ਹੋਊਗਾ। ਸੋ ਬਣੇ ਰਹੋ ਵਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਅੱਗੇ ਦਾ ਮਾਹੌਲ। ਤੇ ਆਹ ਮੁੰਡੇ ਨੇ ਜਾਣਾ ਸੀ ਵਿਚਾਰੇ ਨੇ, ਫੋਨ ਕਰਾਇਆ ਸਹੀ, ਪਰ ਹੁਣ ਇਹ ਵੇਟ ਕਰ ਰਿਹਾ ਵੀ ਮੈਂ ਕਿਵੇਂ ਜਾਵਾਂ। ਇੱਕ ਪਾਣੀ ਇੰਨਾ ਜ਼ਿਆਦਾ ਹੈ ਕਿ ਇਹਨੂੰ ਕੁਛ ਜਾਣ ਨੂੰ ਮਿਲ ਨਹੀਂ ਰਿਹਾ। ਆਹ ਦੇਖੋ ਕਿੰਨਾ ਹੀ ਜ਼ਿਆਦਾ ਜਿਹੜਾ ਪਾਣੀ ਖੜ ਚੁੱਕਿਆ ਕੋਟਕਪੂਰਾ ਰੋਡ ਤੇ ਹੈ ਜੀ ਇਹ। ਮੁਕਤਸਰ ਦੇ ਵਿੱਚ ਕੋਟਕਪੂਰਾ ਰੋਡ, ਸ਼ਿਵ ਮੰਦਿਰ ਦੇ ਬਿਲਕੁਲ ਨਾਲ ਜਿਹੜਾ ਪਾਣੀ, ਬਹੁਤ ਜ਼ਿਆਦਾ ਪਾਣੀ ਖੜਾ ਹੋਇਆ। ਤੇ ਮੈਨੂੰ ਲੈ ਕੇ ਆਇਆ ਸੀਗਾ ਮੇਰਾ ਮਾਮਾ, ਆ ਬੈਠਾ, ਇਹਨੇ ਫਸਾਇਆ ਮੈਨੂੰ ਪਾਣੀ ਦੇ ਵਿੱਚ। ਸੋ ਠੀਕ ਹੈ ਜੀ, ਆ ਸਾਡੇ ਖਾਂਦੇ ਵਾਲੇ ਦਾ ਆਟੋ ਵੀ ਚੱਲਿਆ ਲਗਭਗ ਪਾਣੀ ਦੇ ਵਿੱਚ ਦੀ, ਆ ਚੱਲਿਆ ਟੈਂਪੂ। अचानक से एकदम से हालात बदल गए, जज्बात बदल गए, जब मैंने आके देखा कि यहाँ पे पानी पानी हो रखा है। ਸੋ ਸੋਚਿਆ ਨਹੀਂ ਸੀਗਾ ਵੀ ਇੰਨਾ ਪਾਣੀ ਹੋ ਜਾਣਾ। ਮੈਨੂੰ ਤਾਂ ਹੁਣ ਇਹ ਨਹੀਂ ਸਮਝ ਆਉਂਦੀ, ਹੈਰਾਨ ਹੋਇਆ ਪਿਆ ਮੈਂ ਵੀ ਅਸੀਂ ਵਾਪਸ ਕਿਵੇਂ ਜਾਵਾਂਗੇ। ਇੱਕ ਮੇਰੇ ਬੂਟ ਬਾਟ ਪਾਏ ਹੋਏ ਆ ਹਨਾ, ਤੇ ਜਾਂ ਤਾਂ ਅੱਜ ਬੂਟ ਭਿੱਜ ਜਾਣਗੇ, ਤੇ ਇੱਕ ਬਾਈਕ ਵੀ ਜਿਹੜੀ ਹੈ ਪਾਣੀ ਦੇ ਵਿੱਚ ਖੜੀ ਹੋਈ ਆ, ਪਿਛਲੇ ਟਾਇਰ ਲਗਭਗ ਸਾਰੇ ਡੁੱਬ ਚੁੱਕੇ ਆ। ਮੈਨੂੰ ਨਹੀਂ ਲੱਗਦਾ ਵੀ ਜਿਹੜਾ ਬਾਈਕ ਸਾਡਾ ਸਹੀ ਘਰੇ ਪਹੁੰਚੂਗਾ। ਸੋ ਮਿਲਦੇ ਹਾਂ ਜੀ ਨੈਕਸਟ ਟੇਕ ਦੇ ਵਿੱਚ ਘਰ ਜਾ ਕੇ।